Good morning guys, ਕੀ ਹਾਲ ਚਾਲ ਆ? ਉਮੀਦ ਕਿ ਸਾਰੇ ਠੀਕ ਠਾਕ ਹੋਵੋਗੇ। ਰਾਤ ਦੀ ਬੱਤੀ ਹੈ ਨਹੀਂ, ਅੱਜ ਹਨੇਰੀ, ਅੱਜ ਮੀਂਹ ਪੈ ਰਿਹਾ ਹੈ ਹੁਸ਼ਿਆਰਪੁਰ ਵਿੱਚ ਤੇ ਇੱਧਰ ਬੱਦਲ ਹੋਇਆ ਤੇ ਰਾਤ ਦੀ ਬੱਤੀ ਹੈ ਨਹੀਂ ਸੀ, ਤਾਂ ਇਸ ਕਰਕੇ ਗੁਰਲੀਨ ਵੀ ਹੁਣ 7:30 ਵਜੇ ਉੱਠਿਆ, ਹੋਣ ਲੱਗਾ ਤਿਆਰ ਹੋਣ ਦਾ ਸਕੂਲੇ। ਤੇ ਪੰਜਾਬ ਨੂੰ ਬਲੈਕ ਆਊਟ ਮਤਲਬ ਕਿ ਕਿਹਾ ਹੋਇਆ ਆ, ਇਸ ਕਰਕੇ ਬੱਤੀ 7 ਵਜੇ, ਰਾਤ 9 ਵਜੇ ਗਈ ਸੀ ਬੱਤੀ, 9 ਤੋਂ 5 ਵਜੇ ਤੱਕ, ਤੇ ਅੱਜ ਜਾਣੀ ਹੈਗੀ ਆ 7 ਵਜੇ ਤੋਂ ਕੱਟ ਲੱਗ ਜਾਣਾ ਆ 5 ਵਜੇ ਤੱਕ। ਇਸ ਕਰਕੇ ਬਲੌਗ ਹੁਣ ਘੱਟ ਹੀ ਬਣਦੇ ਆ, ਕਿਉਂਕਿ ਕੰਮ ਵੀ ਹੁੰਦਾ ਘਰ ਦਾ, ਇਸ ਕਰਕੇ ਬਲੌਗ ਇਹ ਲੇਟ ਹੀ ਆ। ਤੇ ਗੁਰਲੀਨ ਰਾਤ ਮੱਛਰ ਬਹੁਤ ਲੜਿਆ ਸੀਗਾ। ਹਾਏ, ਮੇਰੇ ਮੋਟੂ ਮੱਛਰ ਬਹੁਤ ਲੜਿਆ ਰਾਤੀ। ਇਨਵੇਟਰ ਖਾਲੀ ਹੋ ਗਿਆ ਸੀ ਛੇਤੀ ਨਾਲ।
ਹੁਣ ਤਾਂ ਇਨਵਰਟਰ ਚੱਲੀ ਜਾਂਦਾ।
ਹੁਣ ਤਾਂ ਚੱਲ, ਹੁਣ ਤਾਂ ਬੱਤੀ ਆ ਗਈ ਆ। ਰਵੀ ਲੱਗਾ ਫੋਨ ਦੇ ਦੁਆਲੇ ਹੋਏ ਆ। ਫੋਨ ਦੇ ਦੁਆਲੇ ਤਾਂ ਅਸੀਂ ਵੀ ਰਹੀਦਾ ਆ ਜ਼ਿਆਦਾ, ਇਸ ਕਰਕੇ ਨਹੀਂ ਬਲੌਗ ਪੈ ਰਿਹਾ ਆ, ਕਿਉਂਕਿ ਨਿਊਜ਼ ਜ਼ਿਆਦਾ ਸੁਣਦੇ ਆ।
ਐਰੋਪਲੇਨ ਦੀ।
ਮੀਂਹ ਪੈ ਰਿਹਾ ਆ। ਬੱਦਲ ਹੋ ਗਿਆ, ਮੀਂਹ ਪੈਣ ਡਿਆ ਆ। ਗਾਇਸ, ਕਸਮੀ ਜਾਣਿਓ, ਅੱਜ ਬਲੌਗ ਪਾਉਣ ਨੂੰ ਜੀ ਨਹੀਂ ਕਰਨ ਡਿਆ ਆ, ਇਸ ਕਰਕੇ ਬਲੌਗ ਲੇਟ ਹੋਇਆ ਆ। ਰੋਟੀ ਤਾਂ ਦੂਰ ਦੀ ਗੱਲ ਆ, ਅਸੀਂ ਤਾਂ ਰੋਟੀ ਪਾਣੀ ਖਾ ਵੀ ਲੈਂਦੇ ਆ। ਜਿਹੜੇ ਬਾਰਡਰ ਤੇ ਬੈਠੇ ਆ, ਉਹ ਵੀ ਮਾਵਾਂ ਦਾ ਜਿਗਰਾ ਹੈ, ਜਿਹੜੇ ਬੈਠੇ ਹੋਏ ਆ ਬਾਰਡਰ ਤੇ। ਮਾਵਾਂ ਜਿਗਰਾ ਕਰਕੇ ਰੋਟੀ ਖਾਂਦੀਆਂ ਨਹੀਂ ਖਾਂਦੀਆਂ, ਉਹਨਾਂ ਨੂੰ ਮਾਵਾਂ ਨੂੰ ਪੁੱਛ ਕੇ ਦੇਖੋ। ਅਸੀਂ ਤਾਂ ਫਿਰ ਵੀ ਰੋਟੀ ਬਣਾ ਕੇ ਖਾ ਲੈਂਦੇ, ਸਾਡੇ ਖਾਤਰ ਉਹ ਮਤਲਬ ਕਿ ਬਾਰਡਰ ਤੇ ਲੜਾਈ ਕਰ ਰਹੇ ਆ ਇਸ ਵੇਲੇ। ਤੇ ਆਪਾਂ ਤਾਂ ਇਹੀ ਚਾਹੁੰਦੇ ਹਾਂ ਵੀ ਸ਼ਾਂਤੀ ਬਣਾਈ ਰੱਖੋ ਜਾਂ ਕਿੱਦਾਂ, ਪਰ ਜੋ ਹਾਲਾਤ ਹੋ ਰਹੇ ਆ, ਮੁਸ਼ਕਿਲ ਹੀ ਲੱਗਦੀ ਸ਼ਾਂਤੀ, ਕਿਉਂਕਿ ਜ਼ਿਆਦਾ ਕੰਮ ਖਰਾਬ ਹੋ ਗਿਆ। ਇਸ ਕਰਕੇ ਜੋ ਵੀ ਤੁਹਾਨੂੰ ਅਪੀਲ ਕੀਤੀ ਜਾਂਦੀ ਆ, ਲਾਈਟਾਂ ਬੰਦ ਰੱਖੋ, ਬੰਦ ਰੱਖੋ, ਤਾਂ ਜੋ ਆਰਮੀ ਵਾਲੇ ਅੱਗੇ ਆਪਣੀ ਕਾਰਵਾਈ ਸ਼ੁਰੂ ਕਰਨ। ਉਹ ਸਾਡੇ ਖਾਤਰ ਹੀ ਉਹ ਲੜ ਰਹੇ ਆ, ਸਾਡੇ ਖਾਤਰ ਇੰਡੀਆ ਨੂੰ ਬਚਾਉਣ ਲਈ, ਤਾਂ ਤੁਸੀਂ ਵੀ ਉਹਨਾਂ ਦੀ ਮੰਨਿਆ ਕਰੋ ਜੋ ਉਹ ਕਹਿੰਦੇ ਆ ਵੀ ਲਾਈਟਾਂ ਬੰਦ ਕਰਕੇ ਰੱਖੋ, ਲਾਈਟਾਂ ਬੰਦ ਕਰਕੇ ਰੱਖੋ।
ਵਲੌਗ ਥੋੜ੍ਹਾ ਹੀ ਬਣਾਇਆ, ਜੀ ਨਹੀਂ ਕਰਦਾ ਵਲੌਗ ਪਾਉਣ ਨੂੰ, ਕਿਉਂਕਿ ਆਰਮੀ ਜ਼ਿਆਦਾ ਪਸੰਦ ਮੈਨੂੰ, ਆਰਮੀ ਯਾਨੀ ਕਿ ਆਰਮੀ ਦੀ ਵਰਦੀ, ਆਰਮੀ ਦੇ ਲੋਕ ਜ਼ਿਆਦਾ ਪਸੰਦ ਨੇ। ਇਸ ਕਰਕੇ ਹੁਣ ਉਹ ਹੁਣ ਜੰਗ ਦੇ ਮੈਦਾਨ ਵਿੱਚ ਅੱਗੇ ਹੋਏ ਨੇ ਤੇ ਇਸ ਕਰਕੇ ਮੈਨੂੰ ਜੀਅ ਨਹੀਂ ਕਰਦਾ ਮੇਰਾ ਵਲੌਗ ਪਾਉਣ ਨੂੰ, ਕਿਉਂਕਿ ਆਪਾਂ ਬਚਪਨ ਤੋਂ ਹੀ ਯਾਨੀ ਕਿ ਦੇਖਦੇ ਆ ਰਹੇ ਹਾਂ ਉਹਨਾਂ ਨੂੰ। ਇਸ ਕਰਕੇ ਆਰਮੀ ਜਿਹੜੀ ਮੈਨੂੰ ਬਹੁਤ ਪਸੰਦ ਆ, ਖਾਸ ਕਰਕੇ ਜਿਹੜੇ ਵਰਦੀ 'ਚ ਹੁੰਦੇ ਆ ਉਹ। ਇਸ ਕਰਕੇ ਹੁਣ ਸਾਡੀ ਆਰਮੀ, ਮੈਂ ਉਹ ਕਹਿਣਾ ਨਹੀਂ ਚਾਹੁੰਦਾ। ਇਹ ਸੀਗੇ ਸੂਟ ਆਏ, ਇਹ ਹੋ ਗਏ ਆ 3-4 ਦਿਨ ਹੋ ਗਏ ਆ ਮਸੀਂ ਕੀਤੇ ਆ, ਕਿਉਂਕਿ ਟਾਈਮ ਨਹੀਂ ਇੰਨਾ ਲੱਗਦਾ ਹੈਗਾ। ਇੱਕ ਸੂਟ ਉਹ ਪਿਆ ਹੈਗਾ, ਕਿਉਂਕਿ ਟਾਈਮ ਨਹੀਂ ਲੱਗਦਾ ਹੈਗਾ ਤੇ ਹੌਲੀ ਸੱਜੇ ਕੱਢਣੇ ਪੈਂਦੇ ਆ। 4 ਵਜੇ ਤਾਂ ਰੋਟੀ ਦੇ ਦੁਆਲੇ ਹੋ ਜੀਦਾ ਆ, ਫਿਰ ਟਾਈਮ ਨਹੀਂ ਲੱਗਦਾ ਹੈਗਾ ਤੇ ਸਵੇਰ ਨੂੰ ਕੰਮ ਕੁਮ ਕਰਕੇ ਸੂਟ ਕੱਢਣੇ ਪੈਂਦੇ। ਬਹੁਤ ਔਖਾ ਕੰਮ ਹੋ ਗਿਆ ਹੁਣ ਤਾਂ। ਅੱਗੇ ਰਾਤ ਨੂੰ ਵੀ ਕੱਢ ਲਈਦੇ ਸੀਗੇ, ਹੁਣ ਨਹੀਂ ਰਾਤ ਨੂੰ ਨਿਕਲਦੇ ਹੈਗੇ ਆ। ਇੱਧਰ ਗੁਰਲੀਨ ਪਰੌਂਠਾ ਖਾ ਰਿਹਾ ਆ, ਮੰਮੀ ਬਣਾ ਰਹੀ ਆ। ਮੇਰਾ ਟਾਈਮ ਨਹੀਂ ਸੀ ਅੱਜ, ਮੰਮੀ ਨੇ ਬਣਾਇਆ। ਇੱਧਰ ਰਵੀ ਰੋਟੀ ਖਾ ਰਿਹਾ ਆ। ਮੇਰੇ ਅੱਜ ਸੂਟਾਂ ਦਾ ਕੋਈ ਨਹੀਂ, ਬਾਹਰ ਫੇਰ ਆਉਣ ਦਾ ਹੀ ਆ। 4 ਵਜੇ ਸੂਟਾਂ ਦਾ ਕੰਮ ਫਿਨਿਸ਼ ਕਰ ਦੇਣਾ, ਕਿਉਂਕਿ ਦਾਲ ਸਬਜ਼ੀ ਬਣਾਉਣੀ ਆ। ਗੁਰਲੀਨ ਇਧਰ ਬਸ ਹੁਣ ਨਾਈ ਕਰ ਲਓ ਤੇ ਟਿਊਸ਼ਨ ਜਾਣ ਦੀ ਤਿਆਰੀ 4 ਵਜੇ ਨਾ।
ਇੱਕ ਪਰੌਂਠਾ ਰਹਿ ਗਿਆ।
ਓਕੇ। ਮੈਂ ਰੱਖੀ ਆ ਦਾਲ ਚੁੱਲ੍ਹੇ ਤੇ ਰਾਜਮਾਂਹ ਦੀ, ਉਹ ਚੱਲੀ ਆ ਬਸ ਤੜਕਾ ਕੱਟ ਕੇ ਤੇ ਇਹਨੂੰ ਲਾ ਲੈਣਾ। 6 ਵੱਜ ਚੱਲੇ ਆ ਤੇ ਗੁਰਲੀਨ ਨੂੰ ਲੈ ਕੇ ਟਿਊਸ਼ਨ ਤੋਂ, ਉਸ ਤੋਂ ਬਾਅਦ ਆ ਕੇ ਰੋਟੀ ਬਣਾ ਕੇ, ਰੋਟੀ ਰੂਟੀ ਖਾ ਕੇ 7 ਵਜੇ ਵਿਹਲੇ, ਨਾਲ ਹੀ ਬੱਤੀ ਦਾ ਕੱਟ ਲੱਗ ਜਾਣਾ। ਗਾਇਸ, ਬੱਤੀ ਚਲ ਗਈ ਆ ਤੇ ਹਨੇਰਾ ਆ ਹੁਣ, ਸਾਰੇ ਪਾਸੇ ਹਨੇਰਾ ਹੀ ਹਨੇਰਾ ਆ। ਤੇ ਜਿਹੜੇ ਲੋਕੀ ਨਹੀਂ ਬੱਤੀਆਂ ਬੰਦ ਕਰਦੇ ਆ, ਬੇਨਤੀ ਆ ਵੀ ਬੱਤੀਆਂ ਬੰਦ ਕਰ ਦਿਓ, ਮਾਹੌਲ ਬਹੁਤ ਖਰਾਬ ਹੋ ਗਿਆ ਆ। ਤੇ ਮਿਲਦੇ ਤਾਂ ਨੈਕਸਟ ਵਲੌਗ, ਇਸ ਲਈ ਬਾਏ ਬਾਏ।